ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਤੇ ਬਾਲਾ ਮਰਦਾਨਾ ਜੀ ਬੈਠੇ ਨੇ ਤੇ ਮਰਦਾਨੇ ਨੇ ਆਖਿਆ, "ਸੱਚੇ ਪਾਤਸ਼ਾਹ ਜੀ, ਮੈਨੂੰ ਭੁੱਖ ਲੱਗੀ ਏ।" ਤੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, "ਮਰਦਾਨਿਆ, ਕੋਈ ਦਰਖਤ ਤੇ ਚੜ੍ਹ ਕੇ ਵੇਖ, ਜੇ ਕਿਤੇ ਧੂੰਆਂ ਨਿਕਲਦਾ ਏ ਤੇ ਪ੍ਰਸ਼ਾਦਾ ਲੈ ਆ।" ਮਰਦਾਨੇ ਨੇ ਦਰਖਤ ਤੇ ਚੜ੍ਹ ਕੇ ਵੇਖਿਆ ਤੇ ਇੱਕ ਪਹਾੜ ਦੀ ਗੁਫਾ ਦੇ ਵਿੱਚੋਂ ਧੂੰਆਂ ਨਿਕਲਦਾ ਏ। ਉੱਥੇ ਗਿਆ ਮਰਦਾਨਾ ਤੇ ਜਾ ਕੇ ਵੇਖਿਆ ਤੇ ਉੱਥੇ ਇੱਕ ਗੁਫਾ ਦੇ ਵਿੱਚ ਪਹਾੜ ਨੌਜਵਾਨ ਬੀਬੀ ਇੱਕ ਬੈਠੀ ਹੋਈ ਹੈ। ਤੇ ਪਹਿਲਾਂ ਉਹ ਵੇਖ ਕੇ ਹੱਸ ਪਈ ਤੇ ਫਿਰ ਰੋ ਪਈ। ਮਰਦਾਨਾ ਜੀ ਪੁੱਛਣ ਲੱਗੇ, "ਬੀਬੀ, ਪਹਿਲਾਂ ਮੈਨੂੰ ਵੇਖ ਕੇ ਹੱਸੀ ਕਿਉਂ ਤੇ ਫਿਰ ਰੋਈ ਕਿਉਂ?" ਮਰਦਾਨਾ ਕਹਿਣ ਲੱਗਾ, "ਬੀਬੀ, ਪਹਿਲਾਂ ਹੱਸੀ ਤੇ ਫਿਰ ਰੋਈ ਕਿਉਂ?" ਤੇ ਕਹਿਣ ਲੱਗੀ, "ਵੀਰ ਜੀ, ਹੱਸੀ ਤਾਂ ਮੈਂ ਇਸ ਕਰਕੇ ਹਾਂ ਕਿ ਮੈਂ ਮਨੁੱਖ ਦੇ ਮੱਥੇ ਲੱਗੀ ਹਾਂ, ਤੇ ਰੋਈ ਮੈਂ ਇਸ ਕਰਕੇ ਹਾਂ ਵੀ ਜੇਕਰ ਮੈਥੋਂ ਖਾਣ ਨੂੰ ਮੰਗੇਗਾ ਤੇ ਮੈਂ ਕੀ ਦੇਊਂਗੀ? ਤੇ ਫਿਰ ਮਰਦਾਨਾ ਜੀ ਕਹਿਣ ਲੱਗੇ ਕਿ ਬੀਬੀ ਜੀ, ਸਾਨੂੰ ਤੇ ਪੱਕਾ ਭੋਜਨ ਚਾਹੀਦਾ ਹੈ। ਤੇ ਬੀਬੀ ਅੰਦਰ ਵੜੀ, ਅੰਦਰੋਂ ਇੱਕ ਮਾਸ ਦਾ ਟੁਕੜਾ ਲਾਹ ਕੇ ਲੈ ਆਈ ਤੇ ਲਿਆਣ ਕੇ ਮਰਦਾਨੇ ਦੀ ਝੋਲੀ ਵਿੱਚ ਪਾ ਦਿੱਤਾ। ਤੇ ਮਰਦਾਨਾ ਲੈ ਕੇ ਗੁਰੂ ਨਾਨਕ ਦੇਵ ਜੀ ਦੇ ਪਾਸ ਆਇਆ ਤੇ ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਪੁੱਛਣ ਲੱਗੇ, "ਮਰਦਾਨਿਆ, ਇਹ ਮਾਸ ਕਾਹਦਾ ਏ?" ਉਹ ਆਂਹਦਾ, "ਜੀ, ਬੀਬੀ ਨੇ ਮਾਸ ਦਿੱਤਾ ਮੈਨੂੰ।" ਉਹ ਆਂਹਦੇ, "ਮਰਦਾਨਿਆ, ਮਾਸ ਹੈ ਕਾਹਦਾ ਏ?" ਉਹ ਆਂਹਦਾ ਏ ਵੀ ਮੈਨੂੰ ਇਹ ਨਹੀਂ ਪਤਾ। ਉਹ ਕਹਿੰਦੇ, "ਮੂਰਖ ਆਦਮੀ ਬਿਨਾਂ ਪੁੱਛਿਓਂ ਖਾ ਜਾਂਦੇ ਆ, ਜਾ ਬੀਬੀ ਨੂੰ ਪੁੱਛ ਕੇ ਆ, ਇਹ ਮਾਸ ਕਾਹਦਾ ਏ?" ਤੇ ਮਰਦਾਨਾ ਜੀ ਗਏ ਨੇ ਕਿ ਬੀਬੀ ਜੀ, ਇਹ ਮਾਸ ਕਾਹਦਾ ਏ? ਤੇ ਬੀਬੀ ਕਹਿਣ ਲੱਗੀ ਆ ਕਿ ਵੀਰ ਜੀ, ਮੇਰੇ ਕੋਲ ਮਾਸ ਇਹੋ ਆ, ਜੇ ਕਿਸੇ ਚੰਗਾ ਨਹੀਂ, ਜੇ ਮੁਸ਼ਕ ਆ ਤੇ ਮੈਂ ਹੋਰ ਤੈਨੂੰ ਦੇ ਦੇਣੀ ਆ। 3.5 ਮਣ ਮਾਸ ਮੇਰੇ ਅੰਦਰ ਟੰਗਿਆ ਹੋਇਆ ਏ, ਜਿੱਥੋਂ ਆਖੇਂ ਮੈਂ ਤੈਨੂੰ ਉੱਥੋਂ ਲਾਹ ਦੇਣੀ ਆ, ਜੇ ਥੋੜ੍ਹਾ ਤੇ ਹੋਰ ਲੈ ਜਾ, ਜੇ ਚੰਗਾ ਨਹੀਂ ਲੱਗਦਾ ਤੇ ਕਿਸੇ ਹੋਰ ਪਾਸਿਓਂ ਲਾਹ ਦੇਣੀ ਆ। ਮਰਦਾਨਾ ਜੀ ਕਹਿਣ ਲੱਗੇ, ਨਹੀਂ ਬੀਬੀ ਜੀ, ਇਹ ਮਾਸ ਮੇਰੇ ਗੁਰੂ ਨੇ ਪੁੱਛਣਾ ਚਾਹਿਆ ਏ ਕਿ ਮਾਸ ਹੈ ਕਾਹਦਾ ਏ। ਤੇ ਮਰਦਾਨਾ ਜੀ ਪੁੱਛਦੇ ਨੇ ਤੇ ਉਹ ਬੀਬੀ ਦੱਸਦੀ ਏ ਕਿ ਮਾਸ ਕਾਹਦਾ ਏ।
ਨਿੱਕੀ ਜਿਹੀ ਨੂੰ ਮਾਪਿਆਂ ਨੇ ਲਾਡਾਂ ਨਾਲ ਪਾਲਿਆ, ਕਰਦੀ ਰਹੀ ਸੀ ਬੜੇ ਚਾਅ। ਕੀ ਦੱਸਾਂ ਮੇਰੇ ਵੀਰ ਨਾ, ਕਰਦੇ ਰਹੇ ਸੀ ਬੜੇ ਚਾਅ। ਕਰ ਕੇ ਜਮਾਨ ਮੇਰਾ ਕਾਜ ਰਚਾ ਲਿਆ, ਕਰ ਦਿੱਤਾ ਮੇਰਾ ਸੀ ਵਿਆਹ। ਕੀ ਦੱਸਾਂ ਮੇਰੇ ਵੀਰ ਨਾ, ਕਰ ਦਿੱਤਾ ਮੇਰਾ ਸੀ ਵਿਆਹ। ਤੋਰ ਦਿੱਤਾ ਘਰ, ਵੱਟ ਲਏ ਸੀ ਪੈਸੇ ਮੇਰੇ ਸਹੁਰਿਆਂ ਤੋਂ ਵੇਚ ਕੇ ਤੇ ਹੱਡ ਲਏ ਸੀ ਮਾਪਿਆਂ ਨੇ ਖਾ। ਕੀ ਦੱਸਾਂ ਮੇਰੇ ਵੀਰ ਨਾ, ਹੱਡ ਲਏ ਸੀ ਮਾਪਿਆਂ ਨੇ ਖਾ। ਤੋਰ ਦਿੱਤਾ ਘਰੋਂ ਮੈਨੂੰ ਵਾਂਗ ਸੀ ਨਿਮਾਣਿਆਂ ਦੇ, ਤੋਰ ਦਿੱਤਾ ਘਰੋਂ ਮੈਨੂੰ ਵਾਂਗ ਸੀ ਨਿਮਾਣਿਆਂ ਦੇ, ਬਾਹੋਂ ਫੜ ਅੱਗੇ ਦਿੱਤੀ ਲਾ। ਕੀ ਦੱਸਾਂ ਮੇਰੇ ਵੀਰ ਨਾ, ਬਾਹੋਂ ਫੜ ਅੱਗੇ ਦਿੱਤੀ ਲਾ। ਹੋ। ਚਾਰ ਕੰਨਿਆਂ ਤੇ ਬਕਬਲ ਹੋਇਆ ਮੇਰੇ ਕੋਲੋਂ, ਸਹੁਰੇ ਘਰ ਕੁੱਖੋਂ ਮੇਰੀ ਜਾ। ਕੀ ਦੱਸਾਂ ਮੇਰੇ ਵੀਰ ਨਾ, ਸਹੁਰੇ ਘਰ ਕੁੱਖੋਂ ਮੇਰੀ ਜਾ। ਆਖੇ ਲੱਗ ਪਤੀ ਦੇ ਮੈਂ ਪਾਪਣ ਨੇ ਮਾਰ ਦਿੱਤੀ ਕੰਨਿਆ ਵਿਚਾਰੀ ਆ। ਕੀ ਦੱਸਾਂ ਮੇਰੇ ਵੀਰ ਨਾ, ਕੰਨਿਆ ਵਿਚਾਰੀ ਆ। ਮਾਰੀ ਹੋਈ ਕੰਨਿਆ ਦਾ ਲੱਗਾ ਏ ਸਰਾਪ ਮੈਨੂੰ, ਤਾਈਓਂ ਡੈਣ ਬਣ ਗਈ ਆਂ। ਦੱਸਾਂ ਮੇਰੇ ਵੀਰ ਨਾ, ਤਾਈਓਂ ਡੈਣ ਬਣ ਗਈ ਆਂ। ਬਣਿਆ ਬਲਦ ਐਸ ਜਾਮੇ ਵਿੱਚ ਪੇਤਾ ਮੇਰਾ, ਡੈਣ ਬਣ ਰਹੀ ਆਂ ਮੈਂ ਖਾ। ਕੀ ਦੱਸਾਂ ਮੇਰੇ ਵੀਰ ਨਾ, ਡੈਣ ਬਣ ਰਹੀ ਆਂ ਮੈਂ ਖਾ।
ਮੈਂ ਅਤੇ ਮੇਰਾ ਪਿਤਾ ਦੋਵੇਂ ਜਦੋਂ ਮਰੇ ਸਾਂ, ਲੇਖਾ ਹੋਇਆ ਵਿੱਚ ਦਰਗਾਹ। ਕੀ ਦੱਸਾਂ ਮੇਰੇ ਵੀਰ ਨਾ, ਲੇਖਾ ਹੋਇਆ ਵਿੱਚ ਦਰਗਾਹ। ਉਹ ਪਹਿਲਾਂ ਮੈਨੂੰ ਇਹਨੇ ਖਾਧਾ, ਪਹਿਲਾਂ ਇਹਨੇ ਮੈਨੂੰ ਖਾਧਾ, ਹੁਣ ਮੈਂ ਇਹਨੂੰ ਖਾਨੀ ਆਂ, ਲੈਣਾ ਦੇਣਾ ਰਹੇ ਭਗਤਾ। ਕੀ ਦੱਸਾਂ ਮੇਰੇ ਵੀਰ ਨਾ, ਲੈਣਾ ਦੇਣਾ ਰਹੇ ਭਗਤਾ। ਜਿੰਨਾ ਰੋਜ਼ ਖਾਨੀ ਆਂ ਮੈਂ, ਓਨਾ ਰੋਜ਼ ਵਧ ਜਾਂਦਾ, ਤਿਲ ਜਿੰਨਾ ਘਟਦਾ ਵੀ ਨਾ। ਕੀ ਦੱਸਾਂ ਮੇਰੇ ਵੀਰ ਨਾ, ਜਿੰਨਾ ਘਟਦਾ ਵੀ ਨਾ। ਉਹ ਲਿਖਿਆ ਨਾ ਰੋਟੀ ਮੇਰੇ ਕਰਮਾਂ 'ਚ ਖਾਣੀ ਕਿਤੇ, ਲਿਖਿਆ ਨਾ ਰੋਟੀ ਮੇਰੇ ਕਰਮਾਂ 'ਚ ਖਾਣੀ ਕਿਤੇ, ਤਾਈਓਂ ਮਾਸ ਰਹੀ ਆਂ ਮੈਂ ਖਾ। ਕੀ ਦੱਸਾਂ ਮੇਰੇ ਵੀਰ ਨਾ, ਤਾਈਓਂ ਮਾਸ ਰਹੀ ਆਂ ਮੈਂ ਖਾ। ਹੋ ਮਦਦ ਕਰੇ ਜੇ, ਮਦਦ ਕਰੇ ਜੇ ਕਿਤੇ ਨਾਲ ਮੇਰੇ ਵੀਰ ਨਾ ਵੇ, ਦੋਵੇਂ ਲਈਏ ਰਲ ਕੇ ਮੁਕਾ। ਕੀ ਦੱਸਾਂ ਮੇਰੇ ਵੀਰ ਨਾ, ਦੋਵੇਂ ਲਈਏ ਰਲ ਕੇ ਮੁਕਾ। ਮਾਨਸ ਜਨਮ ਹੀਰਾ ਮਿਲਿਆ ਸੋ ਸਬੱਬ ਨਾਲ ਮਿੱਟੀ ਵਿੱਚ ਲਿਆ ਮੈਂ ਗਵਾ। ਕੀ ਦੱਸਾਂ ਮੇਰੇ ਵੀਰ ਨਾ, ਮਿੱਟੀ ਵਿੱਚ ਲਿਆ ਮੈਂ ਗਵਾ। ਹੋ ਮਾਰਦੇ ਨੇ ਮਾਰਦੇ ਨੇ ਧੀਆਂ ਜਿਹੜੇ ਮੇਰੇ ਵਾਂਗੂ ਲੋਕ ਜਿਹੜੇ, ਲੇਖਾ ਦੇਣਾ ਪੈਣਾ ਦਰਗਾਹ। ਕੀ ਦੱਸਾਂ ਮੇਰੇ ਵੀਰ ਨਾ, ਲੇਖਾ ਦੇਣਾ ਪੈਣਾ ਦਰਗਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।